ਹਾਂਜੀ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਂ ਇੱਥੇ ਆ ਕੇ ਕਿਉਂ ਖੜਾ? ਆ ਦਿਸ ਰਹੀ ਹੈ ਤੁਹਾਨੂੰ ਕੀ ਹੈ? ਆ ਸਾਰੀ ਹੋ ਤੱਕ ਨਾ ਇੱਧਰ ਦੇਖੋ, ਆ ਸੁੱਖਾ ਹੀ ਸੁੱਖਾ, ਜਿਹਨੂੰ ਭੰਗ ਕਹਿੰਦੇ ਆ, ਭੰਗ ਹੀ ਭੰਗ ਖੜੀ ਆ ਸਾਰੀ ਉਹ ਤੱਕ, ਕਿੱਡੇ ਕਿੱਡੇ ਬੂਟੇ ਆ ਹਨਾ। ਇਹਨੂੰ ਕੋਈ ਮਾਂ ਨੂੰ ਪੁੱਛੇ ਇਹ ਕਿਉਂ ਖੜੀ ਹੈ? ਕਿਉਂਕਿ ਇਹਦੀ ਜ਼ਰੂਰਤ ਨਹੀਂ, ਇਹਨੂੰ ਵਰਤਣ ਵਾਲੇ ਵਰਤਦੇ ਆ, ਹੁਣ ਵੀ ਵਰਤ ਰਹੇ ਆ। ਇਸੇ ਤਰ੍ਹਾਂ ਜਿਹੜੀ ਅਫੀਮ ਜਾਂ ਪੋਸਤ ਹੈ, ਜਿਸ ਨੂੰ ਲੋੜ ਹੋਊਗੀ ਉਹ ਵਰਤੂਗਾ। ਜਿਹੜਾ ਤੁਸੀਂ ਬਹਾਨਾ ਬਣਾ ਰਹੇ ਆ ਮਾਨ ਸਰਕਾਰ ਜੀ, ਇੱਕ ਨਸ਼ੇ ਤੋਂ ਲਾਹ ਕੇ ਦੂਜੇ ਤੇ ਲਾਉਣਾ, ਤੁਸੀਂ ਪਹਿਲਾਂ ਇਹ ਦੱਸੋ ਲਾਇਆ ਕਿਹੜੇ ਤੋਂ, ਸਾਨੂੰ ਇਹ ਤਾਂ ਦੱਸੋ। ਤੁਹਾਡੇ ਕੋਲ ਦੋ ਪਰਸੈਂਟ ਵੀ ਗੱਲ ਦੇ ਵਿੱਚ ਦਮ ਹੈ ਨਹੀਂਗਾ ਤੁਹਾਡੀ ਦੇ ਵਿੱਚ। ਲਾਉਣ ਦਾ ਤਾਂ ਵਰਕਾ ਹੀ ਪੱਟ ਦਿਓ ਤੁਸੀਂ, ਲਾ ਭਾਵੇਂ ਦਿਓ ਹੋਰ, ਕਿਉਂਕਿ ਸ਼ਰਾਬ ਦੇ ਠੇਕੇ ਖੋਲੇ ਸੀ ਨਾ ਨਵੇਂ, ਸਸਤੀ ਮਿਲੂਗੀ, ਕਦੇ ਸਸਤੀ ਹੋ ਗਈ ਤੇ ਕਦੇ ਹੋਰ ਠੇਕੇ ਖੋਲ ਦਿੱਤੇ। ਤੁਹਾਡਾ ਸਿਰਫ ਸਿਸਟਮ ਲੋਕਾਂ ਨੂੰ ਨਸ਼ੇ ਤੇ ਲਾਉਣਾ ਹੁੰਦਾ, ਲਾਉਣਾ ਨਹੀਂ। ਜੇ ਤੁਸੀਂ ਪੰਜਾਬ ਦੇ ਵਿੱਚ ਅਫੀਮ ਦੀ ਪੋਸਤ ਦੇ ਠੇਕੇ ਖੋਲ ਕੇ ਖਸਖਸ ਦੀ ਖੇਤੀ ਕਰਾਓਗੇ ਤਾਂ ਨੌਜਵਾਨ ਚਿੱਟੇ ਤੋਂ ਬਚਣਗੇ। ਚਿੱਟਾ ਹਮੇਸ਼ਾ ਜਾਨਲੇਵਾ ਹੈ, ਇਹ ਤੁਸੀਂ ਭੁੱਲ ਜਾਓ। ਇਹ ਨਾ ਕਹੋ ਕਿ ਅਸੀਂ ਇੱਕ ਨਸ਼ੇ ਤੋਂ ਲਾਹ ਕੇ ਦੂਜੇ ਤੇ ਲਾਉਣਾ। ਲਾਉਣ ਦਾ ਤਾਂ ਵਰਕਾ ਪੱਟ ਤੋਂ, ਲਾਇਆ ਕਿਹੜੇ ਤੋਂ ਆ? ਦੂਜੀ ਗੱਲ ਇਹ ਆ, ਐਂ ਕਰੋ ਤੁਸੀਂ ਪੰਜਾਹ ਬੰਦਿਆਂ ਨੂੰ ਉਹਨਾਂ ਦੇ ਕਾਰਡ ਬਣਾਓ ਅਫੀਮ ਦੇ ਪੋਸਤ ਦੇ, ਲਿਖ ਕੇ ਲਾਓ, ਰੱਜ ਕੇ ਜਿੰਨੀ ਕੋਈ ਖਾ ਸਕਦਾ ਖਾ ਲਵੇ। ਦੂਜੇ ਪਾਸੇ ਚਿੱਟੇ ਦੇ ਕਾਰਡ ਬਣਾਓ, ਲਿਖ ਕੇ ਲਾਓ, ਉਹ ਰੱਜ ਕੇ ਖਾ ਲਵੇ। ਦੇਖ ਲਓ ਜ਼ਿੰਦਗੀ ਕਿਹਦੀ ਸੌਖੀ ਤੇ ਕਿਹਦੀ ਵਧੀਆ, ਕਿਹੜਾ ਨਸ਼ਾ ਤੇ ਕਿਹੜਾ ਮੌਤ ਆ। ਤੁਹਾਨੂੰ ਇੰਨਾ ਫਰਕ ਨਹੀਂ ਪਤਾ? ਹੱਦ ਹੋ ਗਈ ਯਾਰ, ਕੀ ਕੀ ਬਹਾਨੇ ਬਣਾਉਣੇ ਹੋ ਹੈ। ਪੰਜਾਬੀ ਹੋ, ਗੱਪ ਨਾ ਮਾਰੋ, ਪੱਪੀ ਬਣ ਕੇ ਕੰਮ ਕਰੋ, ਗੱਪੀ ਨਾ ਬਣੋ। ਇਹ ਮਾੜੀ ਗੱਲ ਹੈ ਕਿ ਕੁਰਸੀ ਦੀ ਖਾਤਰ ਲੋਕਾਂ ਨੂੰ ਮਗਰ ਤੁਸੀਂ ਜਿਹੜਾ ਗੁੰਮਰਾਹ ਕਰ ਰਹੇ ਹੋ, ਬਹੁਤ ਗਲਤ ਗੱਲ ਹੈ। ਲੋਕ ਬਹੁਤ ਸਿਆਣੇ ਆ, ਗੁੰਮਰਾਹ ਨਹੀਂ ਹੋਣਗੇ। ਜੇ ਤੁਸੀਂ ਲੋਕ ਪੱਖੀ ਹੁੰਗਾਰਾ ਨਹੀਂ ਭਰੋਗੇ ਤਾਂ ਲੋਕ ਤੁਹਾਨੂੰ ਚੱਲਦਾ ਕਰਨਗੇ ਜ਼ਰੂਰ। ਇਹ ਛੋਟੀ ਜਿਹੀ ਵੀਡੀਓ ਲਾਈਵ ਆਇਆ ਸੀ, ਸੱਚਾਈ ਹੈ ਇਸ ਗੱਲ ਦੇ ਵਿੱਚ, ਝੂਠ ਨਹੀਂ ਕੋਈ ਵੀ। ਮੇਰੇ ਖਿਆਲ ਦੇ ਵਿੱਚ ਸਾਰੇ ਦੋਸਤ ਸਮਝਦਾਰ ਹੈ, ਲੋਕ ਸਮਝਦਾਰ ਹੈ, ਗੱਪ ਮਾਰਨ ਦਾ ਫਾਇਦਾ ਕੋਈ ਨਹੀਂ, ਕਿਉਂਕਿ ਇੱਕ ਨਸ਼ਾ ਮੌਤ ਦਰ ਮੌਤ ਦਿੰਦਾ ਤੇ ਇੱਕ ਰੋਗਾਂ ਤੋਂ ਰਹਿਤ ਕਰਦਾ। ਅਫੀਮ ਅਨੇਕਾਂ ਦਵਾਈਆਂ ਦੇ ਵਿੱਚ ਵਰਤੀ ਜਾਂਦੀ ਹੈ।
ਕਰੋੜਾਂ ਰੁਪਏ ਇਨਾਮ ਰੱਖਤਾ। ਸਾਡੇ ਦੋਸਤ, ਸਾਡੇ ਮੇਰੇ ਭਰਾ ਬਾਈ ਜਗਮੀਤ ਸਿੰਘ ਮੁਕਤਸਰ, ਜਿਨ੍ਹਾਂ ਨੇ ਇੱਕ ਕਰੋੜ ਰੁਪਏ ਦਾ ਇਨਾਮ ਰੱਖਤਾ, ਇਹਦੇ ਉੱਤੇ ਕੁਝ ਵੀ ਨਹੀਂ ਹੈ। ਲੈ ਲਓ ਜੇ ਹਿੰਮਤ ਹੈ ਤਾਂ ਮਾਨ ਸਰਕਾਰ ਜੀ, ਮਾਨ ਸਾਹਿਬ ਜੀ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।